ਉਹ ਜਿਹੜਾ ਸਾਈਬਰ ਕ੍ਰਾਈਮ ਅੱਜ ਕੱਲ ਸਮਾਜ ਦੇ ਵਿੱਚ ਇੱਕ ਨਵਾਂ ਕ੍ਰਾਈਮ ਸਾਈਬਰ ਕ੍ਰਾਈਮ ਜਿਹਨੂੰ ਲੈ ਕੇ ਪੰਜਾਬ ਪੁਲਿਸ ਬੜੀ ਤਤਪਰ ਆ ਜਿਹੜੇ ਸਾਡੇ ਟੈਕਨੀਕਲ ਸੈੱਲ ਵਾਲੇ ਸਾਡੇ ਸਾਈਬਰ ਕ੍ਰਾਈਮ ਤੁਸੀਂ ਦੇਖਿਆ ਹੋਵੇਗਾ ਇਹ 올ਓਵਰ ਪੰਜਾਬ ਜੀ ਇੱਕ ਸਾਈਬਰ ਪੀਐਸ ਸਾਈਬਰ ਕ੍ਰਾਈਮ ਬਣ ਗਿਆ ਠਾਣਾ ਬਣ ਲੱਗ ਗਿਆ ਉਹਦੇ ਜੀ ਕਾਫੀ ਸ਼ਿਕਾਇਤਾਂ ਆਉਂਦੀਆਂ ਨੇ ਕੰਪਲੇਂਟਸ ਆਉਂਦੀਆਂ ਨੇ ਲੋਕਾਂ ਦੀਆਂ ਉਹ ਲੋਕੀ ਅਵੇਅਰ ਨਹੀਂ ਹੈਗੇ ਬੀਸਿਕਲੀ ਜੋਂ ਤੱਕ ਆਪਾਂ ਸਮਾਜ ਆਪਣਾ ਅਵੇਅਰ ਨਹੀਂ ਹੁੰਦਾ ਉਨ ਤੱਕ ਕ੍ਰਾਈਮ ਨੂੰ ਆਪਾਂ ਨੱਤ ਨਹੀਂ ਪਾ ਸਕਦੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੋ ਅਪੀਲ ਕਰਦਾ ਕਿ ਕਈ ਵਾਰੀ ਤੁਹਾਨੂੰ ਰੈਂਡਮਲੀ ਕਾਲ ਆ ਜਾਂਦੀ ਆ ਕਿ ਆਪਣਾ ਫਲਾਨਾ ਤੁਹਾਡੇ ਸ਼ੋਪਿੰਗ ਕਰ ਰਹੇ ਆ ਜੀ ਤੁਹਾਡਾ ਇੰਨਾ ਹੋ ਗਿਆ ਬੈਂਕ ਬੈਲੈਂਸ ਆ ਜੀ ਤੁਸੀਂ ਆਪਣਾ OTP ਵਗੈਰਾ ਦੋ ਸ਼ੇਅਰ ਕਰੋ ਸਭ ਤੋਂ ਪਹਿਲਾਂ ਇਹ ਆਪਣਾ ਕੋਈ ਵੀ ਜਿਹੜਾ ਪ੍ਰਾਈਵੇਸੀ ਆ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਜੋਂ ਤੱਕ ਤੁਸੀਂ ਕਿਸੇ ਨਾਲ ਆਪਣਾ OTP ਸ਼ੇਅਰ ਨਹੀਂ ਕਰਦੇ ਉਦੋਂ ਤੱਕ ਤੁਸੀਂ ਸੇਫ ਹੋ ਸਰ ਇੱਕ ਜਾਲੀ ਚੈੱਕ ਵਗੈਰਾ ਦੇ ਕੇ ਲੋਨ ਤੋਂ ਮੌਨ ਦਾ ਝਾਂਸਾ ਦੇ ਕੇ ਵੀ ਲੋਕਾਂ ਨਾਲ ਠੱਗੀ ਕਾਫੀ ਹੋ ਰਹੀ ਆ ਇਹ ਬਿਲਕੁਲ ਇਹ ਵੀ ਸ਼ਿਕਾਇਤਾਂ ਆਈਆਂ ਨੇ ਇਹਦੇ ਕੰਪਲੇਨਟਸ ਆਈਆਂ ਨੇ ਇਹਦੇ ਪ੍ਰਤੀ ਵੀ ਜਿਹੜੀ ਹੈਗੀ ਆ ਸਾਡੇ ਸਾਈਬਰ ਜਿਹੜੇ ਹੈਗੇ ਨੇ ਇਨਸਪੈਕਟਰ ਨੇ ਉਹ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕੰਮ ਕਰ ਰਹੇ ਆ ਤੁਸੀਂ ਦੇਖਿਆ ਹੋਗਾ ਪਿੱਛੇ ਜੇ ਵੀ ਅਸੀਂ ਥੋੜਾ ਇੰਨਾ ਕੁ ਪਹਿਲਾਂ 5 ਕਰੋੜ ਦੀ ਕਿਸੇ ਨਾ ਠੱਗੀ ਵਜੀ ਸੀ ਉਹ ਵੀ ਅਸੀਂ ਟ੍ਰੇਸ ਕੀਤਾ ਸੀ ਮਕਦਮਾ ਉਹ ਕਾਫੀ ਵੱਡਾ ਉਹ ਚ ਬੈਕਵਰਡ ਲਿੰਕ ਕੋਈ ਫਾਰਵਰਡ ਲਿੰਕ ਕਿਸੀ ਦੇ ਸੀ ਕੋਈ ਆਊਟ ਆਫ ਸਟੇਟ ਆਊਟ ਆਫ ਕੰਟਰੀ ਉਧਰ ਨੂੰ ਲਿੰਕ ਜੁੜਦੇ ਨੇ ਉਹਨਾਂ ਦੇ ਸਰ ਜੇ ਜ਼ਿਲ੍ਹੇ 'ਚ ਕਿਸੇ ਨਾਲ ਵੀ ਘਟਨਾ ਹੁੰਦੀ ਹੈ ਤਾਂ ਪੁਲਿਸ ਉਹਨੂੰ ਕਿਹੋ ਜਿਹਾ ਸਹਿਯੋਗ ਦਊਗੀ ਲੋਕਾਂ ਦੇ ਲਈ ਕੀ ਕਰ ਸਕਦੇ ਆ ਕਿਵੇਂ ਰਾਬਤਾ ਬਣਾਉਣ ਤੁਹਾਡੇ ਨਾਲ ਦੇਖੋ ਇਹ ਸਭ ਤੋਂ ਪਹਿਲਾਂ ਜਦੋਂ ਤੁਹਾਡੇ ਕਿਸੇ ਨਾਲ ਵੀ ਰਬਨਾ ਕਰ ਕਿਸੇ ਨਾਲ ਕੋਈ ਘਟਨਾ ਹੋ ਜਾਂਦੀ ਹੈ ਕੋਈ ਪੈਸਿਆਂ ਦੀ ਠੱਗੀ ਕਿਸੇ ਨਾਲ ਵਾਈਦੀ ਹੈ ਬੈਂਕ ਅਕਾਊਂਟ ਦੇ ਵਿੱਚੋਂ ਜਾਂ ਪੈਸੇ ਹੁੰਦੇ ਨੇ ਸਭ ਤੋਂ ਪਹਿਲਾਂ ਕੰਮ ਇਹ ਵੀ ਤੁਸੀਂ ਸਭ ਤੋਂ ਪਹਿਲਾਂ ਸਾਡੇ ਜਿਹੜੇ ਸਾਈਬਰ ਦੇ ਵਿੱਚ ਹੈਗਾ ਹੈ ਕੰਟਰੋਲ ਰੂਮ ਤੇ ਫੋਨ ਕਰੋ ਫਿਰ ਨੰਬਰ ਨੇ ਉਹਨਾਂ ਦੇ ਹੈਲਪਲਾਈਨ ਨੰਬਰ ਨੇ 112 ਜਾਂ ਹੋਰ 1930 ਉਹਨੇ ਕਾਲ ਕਰਕੇ ਤੁਸੀਂ ਤੁਰੰਤ ਸਾਨੂੰ ਇਨਫੋਰਮ ਕਰੋ 1930 ਤੇ ਕਾਲ ਕਰਦੇ ਆ ਉਹਦੇ ਵਿੱਚ ਕਈ ਵਾਰੀ ਤੁਹਾਡੇ ਬੈਂਕ ਤੋਂ ਜੇ ਸਪੋਰਟ ਪੈਸੇ ਨਿਕਲੇ ਨੇ ਉਹ ਜਦੋਂ ਸਮਾਂ ਰਹਿੰਦੀਆਂ ਜੇ ਅਸੀਂ ਉਸੇ ਖਾਤੇ ਨੂੰ ਅਸੀਂ ਬੈਂਕ ਅਕਾਊਂਟ ਨੂੰ ਬਲੌਕ ਕਰ ਦਈਏ ਤੁਹਾਡੇ ਪੈਸੇ ਉਹਦੇ ਬਚਾ ਹੋ ਜਾਂਦਾ ਨੁਕਸਾਨ ਹੋਣਾ ਠੀਕ ਹੈ ਜੀ